ਰੇਲਵੇ ਪੁਲਿਸ ਚੌਂਕੀ ਫਿਲੌਰ ਦੇ ਥਾਣੇਦਾਰ ਪ੍ਰੇਮਨਾਥ ਨੇ ਦੱਸਿਆ ਕਿ ਫਿਲੌਰ ਨੇੜੇ ਰੇਲਵੇ ਲਾਈਨਾਂ ਤੋਂ ਇੱਕ ਔਰਤ ਦੀ ਲਾਸ਼ ਮਿਲੀ ਹੈ, ਜੋ ਕਿਸੇ ਨਾਮਾਲੂਮ ਚੱਲਦੀ ਰੇਲ ਗੱਡੀ ਵਿੱਚ ਡਿੱਗਦੀ ਜਾਪਦੀ ਹੈ। ਉਸ ਦੀ ਪਹਿਚਾਣ ਨਹੀਂ ਹੋ ਸਕੀ। ਉਮਰ ਲਗਭਗ ਪੰਜਾਹ ਤੋਂ ਸੱਠ ਸਾਲ, ਰੰਗ ਗੋਰਾ ਅਤੇ ਅੰਮ੍ਰਿਤਧਾਰੀ ਜਾਪਦੀ ਹੈ, ਕਿਉਂਕਿ ਉਸਦੇ ਸ਼੍ਰੀ ਸਾਹਿਬ ਪਾਇਆ ਹੋਇਆ ਹੈ, ਭਗਵੇਂ ਰੰਗ ਦੀ ਕਮੀਜ਼ ਪਜਾਮਾ ਪਾਇਆ ਹੋਇਆ ਹੈ। ਲਾਸ਼ ਨੂੰ ਬਹੱਤਰ ਘੰਟੇ ਪਛਾਣ ਵਾਸਤੇ ਸਿਵਲ ਹਸਪਤਾਲ ਫਿਲੌਰ ਵਿਖੇ ਰੱਖ ਕੇ ਉਸਦੇ ਵਾਰਸਾਂ ਦਾ ਪਤਾ ਲਗਾਉਣ ਦੇ ਯਤਨ ਜਾਰੀ ਹਨ।
ਸਾਨੂੰ ਇੱਕ ਸਟੇਸ਼ਨ ਮਾਸਟਰ ਫਿਲੌਰ ਵੱਲੋਂ ਮੀਮੋ ਆਈ ਹੈ ਤਕਰੀਬਨ ਸਾਢੇ ਛੇ ਵਜੇ, ਤੇ ਉਹ ਕਹਿੰਦੇ ਵੀ ਇੱਕ ਟ੍ਰੇਨ ਥੱਲੇ ਆ ਗਿਆ ਆਦਮੀ ਦੀ ਡੈੱਡ ਬੋਡੀ ਪਈ ਆ ਉੱਥੇ। ਜਦ ਅਸੀਂ ਮੌਕੇ 'ਤੇ ਗਏ ਤੇ ਕਿਲੋਮੀਟਰ ਨੰਬਰ ਤਿੰਨ ਸੌ ਉਣਾਨਵੇਂ ਦਾ ਛੱਬੀ ਅਠਾਈ ਦਰਮਿਆਨ ਰੇਲਵੇ ਸਟੇਸ਼ਨ ਭੱਟੀਆਂ ਫਿਲੌਰ ਮੌਕੇ 'ਤੇ ਪਹੁੰਚੇ ਤਾਂ ਉੱਥੇ ਇੱਕ ਲੇਡੀ ਜੀ ਦੀ ਡੈੱਡ ਬੋਡੀ ਪਈ ਸੀ, ਜਿਸ 'ਤੇ ਭਗਵੇਂ ਰੰਗ ਦੇ ਕੱਪੜੇ ਪਾਏ ਹੋਏ ਆ ਤੇ ਅੰਮ੍ਰਿਤਧਾਰੀ ਜਾਪਦੀ ਹੈ, ਸ੍ਰੀ ਸਾਹਿਬ ਵੀ ਪਾਇਆ ਹੋਇਆ। ਤੇ ਮੌਕੇ ਤੋਂ ਉਹਦੇ ਤੋਂ ਕੋਈ ਚੀਜ਼ ਬਰਾਮਦ ਨਹੀਂ ਹੋਈ ਜਿਸ ਨਾਲ ਉਸਦੀ ਸ਼ਨਾਖਤ ਹੋ ਸਕੇ। ਤੇ ਸ਼ਨਾਖਤ ਕਰਨ ਦੇ ਵੱਧ ਤੋਂ ਵੱਧ ਉਪਰਾਲੇ ਕੀਤੇ ਜਾ ਰਹੇ ਆ ਤੇ ਮੋਰ ਆਪਣੇ ਡੈੱਡ ਬੋਡੀ ਨੂੰ ਉਠਾ ਕੇ ਸਿਵਲ ਹਸਪਤਾਲ ਮੋਰਚਰੀ ਫਿਲੌਰ ਵਿੱਚ ਰੱਖਿਆ ਗਿਆ ਬਹੱਤਰ ਘੰਟੇ ਲਈ।
ਸਰ, ਕਿੰਨੀ ਕੁ ਉਮਰ ਹੈ ਜੀ?
ਉਮਰ ਇਹਦੀ ਹੈਗੀ ਆ ਕਰੀਬ ਸੱਠ ਪੈਂਹਠ ਸਾਲ ਜੀ।